ਤਾਂ ਆਪਣੇ ਅੱਖਾਂ ਦੇ ਲੰਗਰ ਨੂੰ ਲੈ ਕੇ ਮਸ਼ਹੂਰ ਤੇਰਾ ਹੀ ਤੇਰਾ ਮਿਸ਼ਨ ਚੰਡੀਗੜ੍ਹ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਅਜਨਾਲਾ ਦੇ ਵਿੱਚ ਰਾਹਤ ਸਮੱਗਰੀ ਭੇਜੀ ਗਈ ਹੈ ਤੇ ਫਿਰ ਅੱਜ ਦੋ ਕਿਸ਼ਤੀਆਂ ਫਾਜ਼ਿਲਕਾ ਇਲਾਕੇ ਦੇ ਵਿੱਚ ਭੇਜੀਆਂ ਗਈਆਂ ਨੇ। ਇੱਥੇ ਜ਼ਿਕਰਯੋਗ ਹੈ ਕਿ ਅੱਜ ਮਿਸ਼ਨ ਦੇ ਵੱਲੋਂ ਤੇਰਾਂ ਤਰ੍ਹਾਂ ਦੇ ਜ਼ਰੂਰਤਮੰਦ ਸਮਾਨ ਦੀ ਕਿੱਟ ਬਣਾਈ ਗਈ ਹੈ, ਜਿਸ ਦੇ ਵਿੱਚ ਜ਼ਰੂਰਤ ਦੀਆਂ ਦਵਾਈਆਂ, ਬਰੱਸ਼, ਪੇਸਟ, ਸੈਨੀਟਰੀ ਪੈਡ, ਮੋਮਬੱਤੀਆਂ ਆਦਿ ਸ਼ਾਮਲ ਨੇ। ਤਾਂ ਮਿਸ਼ਨ ਦੇ ਮੁਖੀ ਐਚ ਐਸ ਸੱਭਰਵਾਲ ਜੀ ਨੇ ਦੱਸਿਆ, ਇਸ ਤੋਂ ਇਲਾਵਾ ਸੋਲਰ ਲਾਈਟਾਂ, ਬੱਚਿਆਂ ਦੇ ਲਈ ਸਕੂਲ ਬੈਗ, ਕਿਤਾਬਾਂ ਤੇ ਹੋਰ ਵੀ ਸਮਾਨ ਭੇਜਿਆ ਜਾ ਰਿਹਾ ਹੈ। ਜਿਵੇਂ ਪਾਣੀ ਦਾ ਪੱਧਰ ਹੇਠਾਂ ਵੱਲ ਨੂੰ ਜਾਵੇਗਾ ਤੇ ਅਗਲੀ ਯੋਜਨਾ ਵੀ ਸ਼ੁਰੂ ਕੀਤੀ ਜਾਵੇਗੀ, ਜਿਸ ਦੇ ਵਿੱਚ ਬਿਸਤਰੇ, ਘਰ ਦੇ ਜ਼ਰੂਰਤ ਦੇ ਬਰਤਨ ਆਦਿ ਵੀ ਵੰਡੇ ਜਾਣਗੇ। ਸੋ ਸੱਭਰਵਾਲ ਜੀ ਨੇ ਹੜ੍ਹ ਪੀੜਤਾਂ ਦੇ ਮਦਦ ਦੇ ਲਈ ਭਰੋਸਾ ਦਿੱਤਾ ਹੈ ਤੇ ਲੋੜਵੰਦ ਪਰਿਵਾਰਾਂ ਨੂੰ ਸਾਰਾ ਸਮਾਨ ਜਸਪ੍ਰੀਤ ਕੌਰ ਦੀ ਟੀਮ ਦੇ ਵੱਲੋਂ ਪੈਕ ਕਰਕੇ ਮਿਸ਼ਨ ਨੂੰ ਦਿੱਤਾ ਜਾ ਰਿਹਾ ਹੈ। ਇਸ ਕਿੱਟ ਦੇ ਵਿੱਚ ਤੇਰਾਂ ਤਰ੍ਹਾਂ ਦੇ ਜ਼ਰੂਰਤਮੰਦ ਸਮਾਨ ਦੀ ਕਿੱਟ ਬਣਾਈ ਗਈ ਹੈ, ਜਿਸ ਦੇ ਵਿੱਚ ਜ਼ਰੂਰਤ ਦੀਆਂ ਦਵਾਈਆਂ, ਬਰਸ਼, ਪੇਸਟ, ਸੈਨੀਟਰੀ ਪੈਡ ਅਤੇ ਮੋਮਬੱਤੀਆਂ ਸ਼ਾਮਲ ਹੈ।
ਕੀ ਫਤਿਹ। ਤੁਸੀਂ ਜੁੜੇ ਹੋ P eighteen ਦੇ ਨਾਲ। ਅਸੀਂ ਅੱਜ ਐਚ ਐਸ ਸੱਭਰਵਾਲ ਜੀ ਹੋਰਾਂ ਕੋਲ ਪਹੁੰਚੇ ਸੀਗੇ ਤੇਰਾ ਹੀ ਤੇਰਾ ਮਿਸ਼ਨ ਹਸਪਤਾਲ ਚੰਡੀਗੜ੍ਹ ਵਿਖੇ, ਤਾਂ ਉਹਨਾਂ ਨੇ ਗਰਾਊਂਡ ਰਿਐਲਿਟੀ ਚੈੱਕ ਕੀਤੀ ਹੈ। ਉਹ ਅਜਨਾਲੇ ਵੀ ਜਾ ਕੇ ਆਏ ਨੇ, ਫਾਜ਼ਿਲਕਾ ਵੀ ਜਾ ਕੇ ਆਏ ਨੇ। ਉਹਨਾਂ ਵੱਲੋਂ ਉੱਥੇ ਬੋਟ ਵੀ ਭੇਜੀਆਂ ਗਈਆਂ ਨੇ, ਹਰ ਸੰਭਵ ਮਦਦ ਵੀ ਕੀਤੀ ਜਾ ਰਹੀ ਹੈ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਾਂਗੇ ਕਿ ਇਸ ਸਮੇਂ ਸਮੱਗਰੀ ਤੋਂ ਬਗੈਰ, ਕਿਉਂਕਿ ਉੱਥੇ ਰਾਸ਼ਨ ਬਹੁਤ ਪਹੁੰਚ ਚੁੱਕਿਆ ਹੈ, ਰਾਸ਼ਨ ਤੋਂ ਬਿਨਾਂ ਉੱਥੇ ਹੁਣ ਸਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਸੱਭਰਵਾਲ ਜੀ ਹੋਰੀ ਸਾਨੂੰ ਦੱਸਣਗੇ ਤੇ ਉਸੇ ਚੀਜ਼ ਦੀ ਤਿਆਰੀ ਕਰਕੇ ਸਭ ਨੇ ਉੱਥੇ ਜਾਣਾ ਹੈ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਉੱਥੇ ਕਿਸ ਕਿਸ ਚੀਜ਼ ਦੀ ਇਸ ਸਮੇਂ ਲੋੜ ਹੈ ਜੀ, ਜੋ ਹੁਣ ਇੱਥ- ਅ, ਸੰਗਤ ਸੇਵਾ ਲੈ ਕੇ ਜਾਵੇ, ਉਹ ਕੀ ਸੇਵਾ ਲੈ ਕੇ ਜਾਵੇ ਜੀ?
ਅ, ਅਸੀਂ ਕੱਲ੍ਹ ਫਾਜ਼ਿਲਕਾ ਦੇ ਇੰਟੀਰੀਅਰ ਜਿਹੜੇ ਏਰੀਆਜ਼ ਹੈਗੇ ਨੇ, ਕਾਂਵਾਲੀ ਤੇ ਹੋਰ ਜਿਹੜੀ ਸੀ ਜਿੱਥੇ ਅਜੇ ਵੀ ਪੰਦਰਾਂ ਪੰਦਰਾਂ ਫੁੱਟ ਪਾਣੀ ਹੈਗਾ, ਉੱਥੇ ਅਸੀਂ ਵਿਜ਼ਿਟ ਕੀਤਾ ਤੇ ਅਸੀਂ ਸਾਨੂੰ ਇਹ ਬਹੁਤ ਫਾਇਦਾ ਹੋਇਆ ਕਿ ਉੱਥੋਂ ਦੇ ਸੈਸ਼ਨ ਜੱਜ ਜਿਹੜੇ ਸਾਡੇ ਵਾਕਫ ਨਿਕਲ ਆਏ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ। ਸਾਰਿਆਂ ਨਾਲੋਂ ਪਹਿਲੇ ਤੇ ਉਹਨਾਂ ਨੇ ਇਹ ਰਿਕੁਆਇਰਮੈਂਟ ਦੱਸੀ ਕਿ ਸਾਡੇ ਪੰਦਰਾਂ ਪੰਦਰਾਂ ਫੁੱਟ ਪਾਣੀ ਜਿਹੜਾ ਜਿੱਥੇ ਵੀ ਹੈਗਾ, ਸਾਡੇ ਕੋਲ ਟੀਮਾਂ ਰੈਡੀ ਰੈਡੀ ਨੇ, ਬੀਐਸਐਫ ਦੀ ਟੀਮ ਵੀ ਬੈਠੀ ਹੈ, ਰੈਸਕਿਊ ਦੀ ਟੀਮ ਬੈਠੀ ਹੈ, ਪਰ ਅਸੀਂ ਬੋਟ ਦੀ ਅਵੇਲੇਬਿਲਟੀ ਨਹੀਂ ਹੈ ਇੱਥੇ ਬਿਲਕੁਲ। ਜੇ ਤੁਸੀਂ ਕਰ ਸਕਦੇ ਹੋ ਤੇ ਬੋਟਸ ਜਿਹੜੀਆਂ ਸਾਨੂੰ ਜ਼ਰੂਰ ਅਸੀਂ ਭੇਜੋ। ਤੇ ਅਸੀਂ ਫਿਰ ਰਾਤੋਂ ਰਾਤ ਦੋ ਬੋਟਸ ਦਾ ਅਰੇਂਜਮੈਂਟ ਕੀਤਾ, ਗੁਰੂ ਨਾਨਕ ਸਾਹਿਬ ਨੇ ਕਰਾਇਆ। ਅੱਜ ਪਹੁੰਚ ਗਿਆ ਤੇ ਹੁਣੇ ਫੋਟੋਗ੍ਰਾਫਸ ਆਈਆਂ ਨੇ, ਉਹ ਅੰਦਰ ਜਾ ਕੇ ਹੁਣੇ ਇੱਕ ਬੰਦੇ ਨੂੰ ਘਰੋਂ ਰੈਸਕਿਊ ਕਰਕੇ ਵੀ ਲਿਆਏ ਨੇ, ਉਹ ਵੀ ਆ ਗਿਆ। ਸਾਰਿਆਂ ਨਾਲੋਂ ਪਹਿਲੇ ਤੇ ਉਹਨਾਂ ਦੇ ਘਰ ਜਿਹੜੇ ਬਿਲਕੁਲ ਪਾਣੀ 'ਚ ਡੁੱਬੇ ਪਏ ਆ ਜੀ, ਜਿਹੜੇ ਕੱਚੇ ਘਰ ਨੇ ਉਹਨਾਂ ਨੂੰ ਤਰਪਾਲਾਂ ਲਈ ਬਹੁਤ ਜ਼ਿਆਦਾ ਲੋੜ ਹੈ। ਦੂਸਰੀ ਗੱਲ ਜਿਹੜੀ ਉੱਥੇ ਇਹ ਆ ਗਈ ਹੈ ਕਿ ਉਹ ਉੱਥੇ ਸਾਰੀ ਲਾਈਟ ਪਿਛਲੇ ਅੱਠ ਸਤਾਈ ਤਰੀਕ ਤੋਂ ਬੰਦ ਹੈ ਔਰ ਜਿੰਨਾ ਪਾਣੀ ਹੈ, ਪਾਣੀ ਨਿਕਲਣੇ ਤੋਂ ਬਾਅਦ ਟਰਾਂਸਫਾਰਮਰਸ ਜਿਹੜੇ ਉਹ ਖੁੱਲ੍ਹਣਗੇ, ਉਹਨਾਂ ਦੇ ਚੈੱਕਅਪ ਹੋਣਗੇ, ਉਸ ਤੋਂ ਬਾਅਦ ਜਿਹੜੇ ਲੱਗਣਗੇ। ਅੱਗੇ ਕੋਈ ਉਮੀਦ ਨਹੀਂ ਵੀਹ ਦਿਨ ਲਾਈਟ ਦੇ ਆਉਣ ਦੀ। ਤੇ ਉੱਥੇ ਇਸ ਟਾਈਮ ਸੋਲਰ ਲਾਈਟਸ ਦੀ ਜ਼ਰੂਰਤ ਹਰ ਘਰ ਨੂੰ ਹੈ, ਤਾਂ ਕਿ ਦਿਨੇ ਅਗਰ ਧੁੱਪ ਨਾਲ ਦੌੜ ਜਾਣ ਤੇ ਘਰ ਨੂੰ ਘਰ ਘਰ ਇੱਕ ਲਾਈਟ ਤਾਂ ਉਹਨਾਂ ਦੇ ਚੱਲੇ। ਮਾਸਕੀਟੋਜ਼ ਰਿਪੈਲੈਂਟ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ, ਕਿਉਂਕਿ ਪਾਣੀ ਭਰੇ ਕਰਕੇ ਉੱਥੇ ਮੱਖਰ ਮੱਛਰ, ਮੱਖੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਜਿਹੜੀਆਂ ਉੱਥੇ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ ਤੇ ਉਹਨਾਂ ਦੀ ਰਿਕੁਆਇਰਮੈਂਟ ਉੱਥੇ ਬਹੁਤ ਜ਼ਿਆਦਾ ਹੈ। ਇਸ ਤੋਂ ਇਲਾਵਾ ਅਸੀਂ ਜਿਹੜਾ ਉੱਥੇ ਨੋਟ ਕੀਤਾ, ਜਿਹੜਾ ਉਹਨਾਂ ਦੇ ਬੱਚੇ ਨੇ, ਤਕਰੀਬਨ ਸੌ ਦੇ ਕਰੀਬ ਬੱਚੇ ਉਸ ਏਰੀਏ 'ਚ ਹੈਗੇ ਸੀ। ਅਫਸਰਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੀਆਂ ਬੁੱਕਸ, ਇਹਨਾਂ ਦੀ ਸਟੇਸ਼ਨਰੀ, ਇਹਨਾਂ ਦੇ ਬੈਗਸ, ਇਹ ਸਾਰੇ ਖਤਮ ਹੋ ਚੁੱਕੇ ਨੇ ਔਰ ਸਾਨੂੰ ਇੱਕ ਨਵੇਂ ਸਿਰੇ ਤੋਂ ਇਹ ਕਹਿ ਲਓ ਵੀ ਇਹਨਾਂ ਘਰਾਂ ਨੂੰ ਜਿਹੜਾ ਹੈ ਇੱਕ ਅਸੀਂ ਖੜ੍ਹੇ ਕਰਨਾ ਔਰ ਸਾਡੀ ਪੰਜਾਬੀਆਂ ਦੀ ਡਿਊਟੀ ਹੈ ਕਿ ਅਸੀਂ ਜੇ ਦੁਨੀਆ ਦੇ ਹਰ ਜਗ੍ਹਾ ਤੇ ਖੜ੍ਹੇ ਹੁੰਦੇ ਹਾਂ ਤੇ ਸਾਨੂੰ ਇੱਥੇ ਖੜ੍ਹੇ ਹੋਣਾ। ਇਸ ਤੋਂ ਬਾਅਦ ਜਿਹੜਾ ਇਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਕਰਕੇ, ਗੰਦੇ ਪਾਣੀ ਕਰਕੇ, ਜਿੱਥੇ ਕਈ ਪਸ਼ੂ ਪੰਛੀ ਮਰ ਚੁੱਕੇ ਨੇ, ਇੰਨੀ ਸਮੈਲ ਹੈਗੀ ਹੈ ਔਰ ਜਦੋਂ ਪਾਣੀ ਹਟੇਗਾ ਚਾਰ ਚਾਰ ਤਿੰਨ ਤਿੰਨ ਫੁੱਟ ਉੱਥੇ ਕੀਚੜ ਹੋਏਗਾ। ਘਰਾਂ ਦੀ ਸਫਾਈ, ਘਰਾਂ ਦੀ ਸੈਨੀਟੇਸ਼ਨ ਤੇ ਉਸ ਤੋਂ ਇਲਾਵਾ ਫੋਗਿੰਗ ਦੀਆਂ ਮਸ਼ੀਨਾਂ ਜਿਹੜੀਆਂ ਮੈਂ ਸਮਝਦਾ ਬਹੁਤ ਜ਼ਰੂਰੀ ਨੇ, ਕਿਉਂਕਿ ਜੇ ਉਹ ਬੰਦਿਆਂ ਨੂੰ ਬਿਮਾਰ ਹੋ ਗਏ ਤੇ ਕਿਉਂਕਿ ਹੁਣ ਉੱਥੇ ਵੈਕਸੀਨੇਸ਼ਨ ਦੀ ਵੀ ਲੋੜ ਹੈ, ਮਲੇਰੀਆ ਜਿਹੜਾ ਗਾ, ਟਾਈਫਾਈਡ ਹੋ ਗਿਆ, ਡਾਇਰੀਆ, ਇਹ ਕਈ ਚੀਜ਼ਾਂ ਜਿਹੜੀਆਂ ਬਿਮਾਰੀਆਂ ਹੁਣ ਅਟੈਕ ਕਰਨਗੀਆਂ ਉਹਨਾਂ ਦੇ ਉੱਤੇ, ਉਹਨਾਂ ਦੀ ਚਾਹੀਦੀ। ਘਰਾਂ ਦੀ ਜਿਹੜੀ ਹਾਲਤ ਬਹੁਤ ਖਰਾਬ ਹੈ, ਜਿਨ੍ਹਾਂ ਦੇ ਕੱਚੇ ਘਰ ਨੇ, ਉਹ ਘਰਾਂ ਦੇ ਜਿਹੜਾ ਹੈਗਾ ਉਹ ਅਸੀਂ ਇਹ ਨਹੀਂ ਵੀ ਹੁਣ ਪੰਜ ਸੱਤ ਦਿਨ ਜਾ ਕੇ ਅਸੀਂ ਉਹਨਾਂ ਪਰਿਵਾਰਾਂ ਨੂੰ, ਆਪਣੇ ਭਰਾਵਾਂ ਨੂੰ ਭੁੱਲਣਾ। ਅਸਲੀ ਲੋੜ ਉਹਨਾਂ ਨੂੰ ਬਾਅਦ ਹੀ ਸਾਡੇ ਸਹਿਯੋਗ ਦੀ ਪੈਣੀ। ਅਸੀਂ ਉਹਨਾਂ ਕੋਲ ਨਾ ਬਰਤਨ ਨੇ ਉਹਨਾਂ ਦੇ ਘਰ, ਨਾ ਉਹਨਾਂ ਕੋਲ ਬੈਡਿੰਗਸ ਬਚੇ ਨੇ, ਨਾ ਕੋਈ ਉਹਨਾਂ ਕੋਲ ਬਲੈਂਕਟ ਹੈ, ਨਾ ਕੋਈ ਬੈੱਡ ਸ਼ੀਟਸ ਉਹਨਾਂ ਕੋਲ ਨੇ। ਈਵਨ ਕਿ ਤੁਸੀਂ ਹੈਰਾਨ ਹੋਗੇ, ਘਰ ਦਾ ਫਰਨੀਚਰ ਵੀ ਜੇ ਵੀਹ ਦਿਨ ਪਾਣੀ 'ਚ ਰਹੇਗਾ ਤੇ ਉਹਦਾ ਕੀ ਹਾਲ ਹੋ ਜਾਏਗਾ। ਇਹਨਾਂ ਨੂੰ ਉਹ ਚੀਜ਼ਾਂ ਚਾਹੀਦੀਆਂ ਨੇ। ਫਰਦਰ ਉਹਨਾਂ ਦੇ ਇੰਨੇ ਨੁਕਸਾਨ ਹੋ ਗਏ ਚੁੱਕੇ ਨੇ ਤੇ ਉਹਨਾਂ ਨੂੰ ਅੱਗੋਂ ਜਿਹੜੀ ਹੈ ਮੈਡੀਕਲ ਦੀ ਬਹੁਤ ਜ਼ਿਆਦਾ ਸਪੋਰਟ ਚਾਹੀਦੀ ਉਹਨਾਂ ਨੂੰ, ਕਿਉਂਕਿ ਜੇ ਬੰਦੇ ਨੂੰ ਕੋਈ ਪ੍ਰੋਬਲਮ ਆ ਗਈ, ਕੋਈ ਸਰਜਰੀ ਕਰਾਣੀ, ਕੁਛ ਕਰਾਣੀ ਹੈ, ਤੇ ਉਹਦੇ ਵਾਸਤੇ ਵੀ ਇੱਕ ਸਪੋਰਟ ਸਿਸਟਮ ਸਾਡੇ ਕੋਲ ਚਾਹੀਦਾ। ਉਹ ਤੇਰਾਂ ਹੀ ਤੇਰਾਂ ਮਿਸ਼ਨ ਨੇ ਅਨਾਉਂਸ ਕੀਤਾ ਕਿ ਚੌਵੀ ਨਵੰਬਰ ਤੱਕ ਇਸ ਏਰੀਆ ਦੇ ਅਸੀਂ ਆਪਣੇ ਕਾਰਡ ਵੰਡਾਂਗੇ। ਜਿਹਨੂੰ ਕੋਈ ਆਪਰੇਸ਼ਨ ਹੈ, gall bladder stone, kidney stone, uterus, prostate, hernia ਤੇ ਸਿੰਪਲ ਡਿਲੀਵਰੀ, ਸਰਜਰੀ, ਇਹ ਆਪਰੇਸ਼ਨ ਜਿਹਨੇ ਵੀ ਕਰਾਣੇ, ਸਾਨੂੰ ਸੇਵਾ ਬਖਸ਼ੋ, ਸਾਡੇ ਕੋਲ ਆਓ, ਰਹਿਣ ਦਾ ਵੀ ਬੰਦੋਬਸਤ ਕਰਾਂਗੇ, ਆਪਰੇਸ਼ਨ ਵੀ ਕਰਾਵਾਂਗੇ ਉਹਨਾਂ ਨੂੰ, ਕਿਰਾਇਆ ਵੀ ਆਉਣ ਜਾਣ ਦਾ ਦੇਂਗੇ। ਬੇਸਿਕਲੀ ਚੀਜ਼ਾਂ ਇਹ ਨੇ। ਉਸ ਤੋਂ ਬਾਅਦ ਫਿਰ ਅਗਲੇ ਜਿਵੇਂ ਜਿਵੇਂ ਉਹ ਜਦੋਂ ਪ੍ਰੈਕਟੀਕਲੀ ਚਾਹਾਂਗੇ ਤੇ ਪਤਾ ਲੱਗੇ ਉੱਥੇ ਕੀ ਕੀ ਚੀਜ਼ ਚਾਹੀਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ P eighteen ਦੇ ਨਾਲ। ਅੱਜ ਅਸੀਂ ਅ, ਚੰਡੀਗੜ੍ਹ ਪਹੁੰਚੇ ਸੀ ਤੇ ਸਾਡੇ ਨਾਲ ਅ, ਕੌਂਸਲਰ ਅਨੁਰਾਧਾ ਆਨੰਦ ਜੀ, ਉਹਨਾਂ ਦੇ ਹਸਬੈਂਡ ਜਤਿੰਦਰ ਜੀ ਸਾਡੇ ਨਾਲ ਨੇ ਫੇਸ ਗਿਆਰਾਂ ਤੋਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਨੇ ਵੀ ਕਾਫੀ ਅ, ਮਦਦ ਕੀਤੀ ਹੈ, ਮਦਦ ਦਾ ਹੱਥ ਵਧਾਇਆ ਅੱਗੇ। ਤਾਂ ਉਹਨਾਂ ਨੂੰ ਪੁੱਛਦੇ ਹਾਂ ਉਹ ਕਿਸ ਕਿਸ ਚੀਜ਼ ਦੇ ਵਿੱਚ ਅ, ਮਦਦ ਕਰਨ ਜਾ ਰਹੇ ਨੇ, ਜੋ ਵੀ ਆਪਣੇ ਹੜ੍ਹ ਪੀੜਤਾਂ ਤੇ ਜੋ ਇਸ ਟਾਈਮ ਭੀੜ ਪਈ ਹੋਈ ਹੈ। ਤਾਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਜੀ। ਅ, ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ। ਅ, ਮੈਂ ਦੱਸਣਾ ਚਾਹਾਂਗਾ ਸਰ, ਮੇਰੀ ਵਾਈਫ ਫੇਸ ਸੱਤ ਤੋਂ ਅ, ਵਾਰਡ ਨੰਬਰ ਗਿਆਰਾਂ ਤੋਂ ਕਾਉਂਸਲਰ ਹੈ ਤੇ ਅਸੀਂ ਨਿਊਜ਼ ਚੈਨਲਾਂ ਥਰੂ ਜਾਂ ਅਸੀਂ ਸੋਸ਼ਲ ਮੀਡੀਆ ਥਰੂ ਦੇਖਦੇ ਪਏ ਹਾਂ ਕਿ ਉੱਥੇ ਸੰਕਟ ਦੀ ਘੜੀ 'ਚ ਕਿਵੇਂ ਉੱਥੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਆਪਣੀ ਜ- ਰੋਜ਼ਾਨਾ ਜ਼ਿੰਦਗੀ ਨੂੰ ਕਿਵੇਂ ਬਿਤਾਉਣਾ ਪੈ ਰਿਹਾ ਹੈ। ਤੇ ਉੱਥੇ ਅ, ਜਦੋਂ ਅਸੀਂ ਦੇਖਿਆ ਤੇ ਅਸੀਂ ਵਾਰਡ ਵਾਸੀਆਂ ਨੇ ਆਪਣਾ ਸ- ਸਹਿਯੋਗ ਦੇ ਨਾਲ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਆਪਣੇ ਸਾਰੇ ਵਾਰਡ ਵਾਸੀ ਪੈਸੇ ਇਕੱਠੇ ਕਰਕੇ ਇੱਥੋਂ ਸਮਾਨ ਭੇਜੀਏ, ਜਿਹਦੇ 'ਚ ਮੇਰੀ ਵਾਈਫ ਨੇ ਪਹਿਲ ਕੀਤੀ ਹੈ ਕਿ ਆਪਣੇ ਜਿਹੜੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਉਹਨੂੰ ਮਿਲਦੀ ਹੈ, ਉਹ ਐਜ਼ ਏ ਡੋਨੇਸ਼ਨ ਦਿੱਤੀ ਹੈ। ਅ, ਵੈਸੇ ਕਹਿੰਦੇ ਕਿ ਸੁਣਾਉਣਾ ਨਹੀਂ ਚਾਹੀਦਾ, ਇੱਕ ਹੱਥ ਦੇ ਕੇ ਦੂਜੇ ਹੱਥ ਸੁਣਾਉਣਾ ਨਹੀਂ ਚਾਹੀਦਾ ਕਿ ਦਾਨ ਕੀਤਾ, ਬਟ ਇਹ ਅਸੀਂ ਤਾਂ ਸੁਣਾਈਦਾ ਕਿ ਸਾਨੂੰ ਵੀ ਕਿੱਥੋਂ ਦੀ ਇੱਕ ਇਨਸਪੀਰੇਸ਼ਨ ਮਿਲੀ ਹੈ, ਜਦੋਂ ਅਸੀਂ ਦੇਖਿਆ ਕਿ ਬੰਦੇ ਨੇ ਕਿੱਥੋਂ ਐਵੇਂ ਟਰੱਕ ਭੇਜਿਆ, ਕੁਛ ਟਰਾਲੀਆਂ ਭੇਜੀਆਂ ਇੱਥੋਂ ਦੀ ਰਾਸ਼ਨ ਦੀਆਂ ਜਾਂ ਹੋਰ ਚੀਜ਼ਾਂ ਦੀਆਂ, ਸਾਨੂੰ ਇਨਸਪੀਰੇਸ਼ਨ ਮਿਲੀ ਹੈ। ਤੇ ਇਸ ਕਰਕੇ ਫਿਰ ਮੈਂ ਸਾਡੇ ਵਾਰਡ ਦੇ ਜਿੰਨੇ ਵੀ ਮੋਹਤਬਰ ਬੰਦੇ ਸੀ, ਉਹਨਾਂ ਨੂੰ ਡਿਸਕਸ ਕੀਤੀ ਕਿ ਅਸੀਂ ਇਸ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ, ਤੇ ਉਹਨਾਂ ਨੇ ਵੀ ਸਾਨੂੰ ਵੱਧ ਚੜ੍ਹ ਕੇ ਆਪਣਾ ਯੋਗਦਾਨ ਦਿੱਤਾ। ਤੇ ਹੁਣ ਗੱਲ ਆ ਜਾਂਦੀ ਹੈ ਕਿ ਜਿਹੜਾ ਯੋਗਦਾਨ ਆਇਆ ਸਾਨੂੰ ਕਿਸ ਕਿਸ ਕਿਸਮ ਦਾ ਆਇਆ। ਸਾਨੂੰ ਯੋਗਦਾਨ ਦਿਲ ਖੋਲ੍ਹ ਕੇ ਦਿੱਤਾ, ਕਈਆਂ ਨੇ ਪੈਸਿਆਂ ਵੱਲੋਂ ਦਿੱਤਾ, ਕਈਆਂ ਨੇ ਦਿੱਤਾ ਜੀ ਆਪਣਾ ਫ- ਅ, ਕੋਈ ਸਮਾਨ ਲੈ ਲਓ ਜੀ, ਰਾਸ਼ਨ ਲੈ ਲਓ, ਸੁੱਕਾ ਰਾਸ਼ਨ, ਅ, ਸ- ਅ, ਕਈਆਂ ਨੇ ਦਵਾਈਆਂ ਦਾ, ਮੈਡੀਸਨ ਦਾ ਦਿੱਤਾ ਹੈ। ਕਈ ਬੰਦੇ ਹਰੇਕ ਕਿਸਮ ਦਾ ਉਹ ਦੇ- ਸਹਿਯੋਗ ਦੇ ਰਹੇ ਨੇ। ਤੇ ਹੁਣ ਇਹ ਕਿ ਜਿਹੜਾ ਸਾਡੇ ਵੱਲੋਂ ਇੱਕ ਕਮਿਟਮੈਂਟ ਕੀਤੀ ਸੀ ਵਾਰਡ ਵਾਸੀਆਂ ਨੂੰ ਕਿ ਅਸੀਂ ਜਿਹੜਾ ਤੁਹਾਡਾ ਇਹ ਜੋ ਵੀ ਅਸੀਂ ਸਮਾਨ ਇਕੱਤਰ ਕਰ ਰਹੇ ਹਾਂ, ਇਹ ਸੇਫ ਹੈਂਡ 'ਚ ਪਹੁੰਚੇਗਾ ਔਰ ਕਿਸੇ ਅ, ਜ਼ਰੂਰਤਮੰਦ ਦੇ ਘਰ ਪਹੁੰਚੇ। ਹੁਣ ਜਦੋਂ ਅਸੀਂ ਉੱਥੇ ਜਾ ਦੇਣ ਜਾਣ ਦੀ ਖੁਦ ਪਲੈਨਿੰਗ ਕਰ ਰਹੇ ਸੀ ਪਹਿਲਾਂ, ਪਰ ਸਾਨੂੰ ਲੱਗਿਆ ਕਿ ਤੇਰਾਂ ਤੇਰਾਂ ਸੰਸਥਾ ਇੱਕ ਬਹੁਤ ਵਧੀਆ ਸੰਸਥਾ ਹੈਗੀ ਆ, ਤੇ ਅਸੀਂ ਇਹਨਾਂ ਨੂੰ ਚੁਣਿਆ ਕਿ ਇਹਨਾਂ ਦੇ ਮਾਧਿਅਮ ਨਾਲ ਅਸੀਂ ਇਹ ਸਮਾਨ ਉੱਥੇ ਭੇਜਾਂਗੇ, ਕਿਉਂਕਿ ਅਸੀਂ ਇਹਨਾਂ ਦੇ ਵੀਡੀਓਜ਼ ਦੇਖੀ ਕਿ ਇਹ ਉੱਥੇ ਖੁਦ ਜਾ ਕੇ ਇਹਨਾਂ ਨੇ ਗਰਾਊਂਡ ਲੈਵਲ ਤੇ ਸਮਾਨ ਵੰਡਿਆ ਹੈ ਔਰ ਇਹ ਪ੍ਰੋਪਰ ਉਹਨਾਂ ਨੂੰ ਪਹੁੰਚਿਆ ਜਿਨ੍ਹਾਂ ਨੂੰ ਨੀਡਸ ਸੀਗੀ। ਤੇ ਬਾਕੀ ਜਿਹੜੀ ਗੱਲਾਂ ਹੈਗੀਆਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਨਾਲ ਸਹਿਯੋਗ ਦੇਵਾਂਗੇ ਪੂਰਾ। ਇਹ ਤਾਂ ਹਰੇਕ ਅ, ਰੱਬ ਨੂੰ ਮਿਹਰ ਕਰੇ, ਰੱਬ ਸਾਡਾ ਵਾਹਿਗੁਰੂ ਮਿਹਰ ਕਰੇ ਕਿ ਇਹ ਦਿੱਕਤ ਨਾ ਆਵੇ, ਜਿਹੜੀ ਬਰਸਾਤਾਂ ਦਾ ਮੌਸਮ ਨਾਲ ਤਬਾਹੀ ਹੋਈ ਆ ਉਹ ਉਸ ਤੇ ਠੱਲ੍ਹ ਪਵੇ ਤੇ ਆਉਣ ਵਾਲਾ ਸਮਾਂ ਸੁੱਖ ਸ਼ਾਂਤੀ ਦਾ ਸਾਰਿਆਂ ਲਈ ਆਵੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਤਾਂ ਇਹ ਸਨ ਜਤਿੰਦਰ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਅ, ਕਿਸ ਤਰ੍ਹਾਂ ਇਹ ਸਾਰਾ ਜੋ ਸਥਿਤੀ ਚੱਲ ਰਹੀ ਹੈ, ਉਸ ਨੂੰ ਲੈ ਕੇ ਜੋ ਵੀ ਇਹ ਆਪਣਾ ਸਹਿਯੋਗ ਦੇਣ ਜਾ ਰਹੇ ਨੇ। ਤਾਂ ਇਹ ਐਂਬੂਲੈਂਸ ਹੈ ਜੀ ਗੁਰੂ ਕਾ ਲੰਗਰ, ਜੇ ਅਸੀਂ ਤੇਰਾ ਹੀ ਤੇਰਾ ਮਿਸ਼ਨ 'ਚ ਖੜ੍ਹੇ ਹਾਂ, ਇਹਨਾਂ ਦੀਆਂ ਬਹੁਤ ਸਾਰੀਆਂ ਐਂਬੂਲੈਂਸ ਇਸੇ ਤਰ੍ਹਾਂ ਹੀ ਦਿਨ ਰਾਤ ਸੇਵਾ ਕਰਦੀਆਂ ਨੇ। ਤਾਂ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਵੀ ਇਹਨਾਂ ਦੀਆਂ ਸੇਵਾਵਾਂ ਜਾਰੀ ਨੇ। ਤੇ ਜਿਵੇਂ ਕਿ ਉਹਨਾਂ ਨੇ ਅ, ਤੁਹਾਨੂੰ ਦੱਸਿਆ ਸੀ ਕਿ ਜਿਸ ਤਰ੍ਹਾਂ ਦੀ ਉਹ ਸੇਵਾ ਕਰ ਰਹੇ ਨੇ, ਉਹ ਅ, ਕਿੰਨੇ ਸਤੰਬਰ ਤੱਕ ਪਹੁੰਚਾਉਣਗੇ ਕਿ ਕਿਸੇ ਨੇ ਆਪਰੇਟ ਕਰਵਾਉਣਾ ਹੈ, ਕੋਈ ਸੇਵਾ ਕਰਾਉਣੀ ਹੈ ਤਾਂ ਚੰਡੀਗੜ੍ਹ ਸਾਡੇ ਕੋਲ ਆਉਣ, ਉਹਨਾਂ ਦੇ ਰਹਿਣ ਦਾ, ਖਾਣ ਦਾ ਸਾਰਾ ਪ੍ਰਬੰਧ ਕਰਨਗੇ। ਈਵਨ ਜਿਨ੍ਹਾਂ ਕੋਲ ਪੈਸੇ ਨਹੀਂ, ਉਹਨਾਂ ਨੂੰ ਕਿਰਾਇਆ ਤੱਕ ਵੀ ਵਾਪਸ ਜਾਣ ਦਾ ਦਿੱਤਾ ਜਾਊਗਾ। ਤਾਂ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਅਸੀਂ ਵੀ ਸਾਰੇ ਹੀ ਅਰਦਾਸ ਕਰਦੇ ਹਾਂ ਕਿ ਪੰਜਾਬ ਇਸ ਦੁੱਖ ਦੀ ਘੜੀ ਚੋਂ। ਤੇਰਾ ਹੀ ਤੇਰਾ ਮਿਸ਼ਨ ਹਸਪੀਟਲ ਦੇ ਜੋ ਸਟਾਫ ਸਾਡੇ ਨਾਲ ਹੈ, ਜੋ ਉਹਨਾਂ ਨੇ ਪੈਕਿੰਗ ਕੀਤੀ ਹੈ ਤੇਰਾਂ ਚੀਜ਼ਾਂ ਦੀ, ਜਿਹਦੇ ਵਿੱਚ ਸਭ ਕੁਝ ਸਮਾਨ ਐਡ ਹੈ। ਤਾਂ ਅ, ਮੈਡਮ ਨਾਲ ਗੱਲਬਾਤ ਕਰਦੇ ਹਾਂ, ਇਹ ਸਾਨੂੰ ਦੱਸਣਗੇ ਕਿ ਉਹਦੇ ਵਿੱਚ ਕੀ ਕੀ ਸਮਾਨ ਪਾਇਆ ਗਿਆ।
ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਇੱਕ ਕਿੱਟ ਤਿਆਰ ਕੀਤੀ ਹੈਗੀ ਹੈ ਫਲੱਡ ਰਿਲੀਫ ਵਿਕਟਮਸ ਲਈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਅਸੀਂ ਟੋਟਲ ਤੇਰਾਂ ਆਈਟਮਸ ਪੈਕ ਕੀਤੀਆਂ, ਜਿਹਦੇ ਵਿੱਚ ਬੁਖਾਰ ਦੀਆਂ ਮੈਡੀਸਿਨਸ ਨੇ, ਦਰਦ ਐਂਡ ਬੁਖਾਰ ਦੀਆਂ ਮੈਡੀਸਿਨਸ ਨੇ ਇਹਦੇ ਵਿੱਚ ਹੈਗੇ ਆ, ਐਂਡ ਪੇਟ ਦਰਦ ਦੀ ਮੈਡੀਸਿਨ ਹੈ, ਪੇਟ ਖਰਾਬ ਦੀ ਮੈਡੀਸਿਨ ਹੈ, ਗੈਸਟ੍ਰਿਕਸ ਦੀਆਂ ਮੈਡੀਸਿਨ ਨੇ, ਐਲਰਜੀ ਦੀ ਮੈਡੀਸਿਨਸ ਵੀ ਪਾਈਆਂ, ਉਲਟੀਆਂ ਦੀਆਂ ਤੇ ਖਾਰਿਸ਼ ਦੀਆਂ ਤੇ ਇੱਕ ਕਰੀਮ ਵੀ ਪਾਈ ਹੈ, ਕਿਉਂਕਿ ਫਲੱਡ ਦੇ ਨਾਲ ਇਹ ਨਾਰਮਲ ਚੀਜ਼ਾਂ ਨੇ ਜਿਹੜੀਆਂ ਕਿ ਆਮ ਪਬਲਿਕ ਨੂੰ, ਕਿਉਂਕਿ ਪਾਣੀ ਵਿੱਚ ਰਹਿੰਦੇ ਨੇ, ਜਾਂਦੇ ਨੇ ਜਾਂ ਮਸਕੀਟੋਜ਼ ਵਗੈਰਾ ਹੁੰਦੇ ਆ, ਤਾਂ ਉਸ ਤੋਂ ਬਚਣ ਲਈ ਇਹ ਸਾਰੀਆਂ ਮੈਡੀਸਿਨਸ ਉਹ ਖਾ ਸਕਦੇ ਹੈ। ਇਸ ਤੋਂ ਇਲਾਵਾ ਉਹਨਾਂ ਲਈ ਅਸੀਂ toothbrush, toothpaste, soap, sanitary anti fungal soaps ਪਾਈਆਂ ਹੈਗੀਆਂ। ਇਸ ਤੋਂ ਇਲਾਵਾ ਸੈਨੀਟਰੀ ਨੈਪਕਿਨਸ ਪਾਏ ਹੈਗੇ ਆ ਇੱਕ ਇੱਕ ਕਿੱਟ ਵਿੱਚ, ਐਂਡ ਮਸਕੀਟੋ ਕੋਇਲ ਵੀ ਪਾਈ ਹੈ and candles and match box ਵੀ ਪਾਏ ਨੇ, ਤਾਂ ਕਿ ਉੱਥੇ ਕਈ ਵਾਰੀ ਲਾਈਟ ਨਹੀਂ ਹੁੰਦੀ ਰਾਤ ਨੂੰ, ਕਿਉਂਕਿ ਸਾਰਾ ਸਿਸਟਮ ਤਾਂ ਖਤਮ ਹੀ ਹੋ ਚੁੱਕਿਆ ਆਲਰੇਡੀ ਉੱਥੇ। ਐਂਡ ਫਿਰ ਹੁਣ ਨਾਰਮਲ ਜਿੰਨੇ ਵੀ ਪਬਲਿਕ ਹੈਗੀ ਹੈ, ਪਿੰਡਾਂ ਦੇ ਜਿੰਨੇ ਵੀ ਲੋਕੀ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਐਂਡ ਅਸੀਂ ਤਾਂ ਉਹਨਾਂ ਦਾ, ਅਸੀਂ ਸਿਰਫ ਕੈਮਰਾ ਅੱਗੇ ਖੜ੍ਹੇ ਬੋਲ ਸਕਦੇ ਹਾਂ, ਅਸੀਂ ਉਹਨਾਂ ਦਾ ਦਰਦ ਮਹਿਸੂਸ ਨਹੀਂ ਕਰ ਸਕਦੇ, ਬਟ ਅਸੀਂ ਇੰਨੀ ਸੇਵਾ ਕਰ ਸਕਦੇ ਹਾਂ ਜਿਹੜੀ ਇੱਥੇ ਮੇਰੇ ਸਟਾਫ ਨੇ ਮਿਲ ਕੇ ਇਹ ਸਾਰੀ ਪੈਕੇਜਿੰਗ ਕਰਵਾਈ ਹੈ। ਮੇਰੇ ਨਾਲ ਸਾਰਾ ਸਟਾਫ ਰਾਤ ਰਾਤ ਤੱਕ ਰੁਕ ਕੇ ਇਹ ਸਾਰੀ ਪੈਕੇਜਿੰਗ ਕਰਵਾ ਕੇ ਸਵੇਰੇ ਟਰੱਕ 'ਚ ਲੋਡ ਹੋ ਕੇ ਇਹ ਪਾਰਟਿਕੂਲਰ ਕਈ ਵਾਰੀ ਫਾਜ਼ਿਲਕਾ ਨੂੰ ਜਾਂ ਲੁਧਿਆਣਾ ਤੋਂ ਅੱਗੇ ਐਂਡ ਅੰਮ੍ਰਿਤਸਰ ਤੋਂ ਅੱਗੇ ਅਜਨਾਲਾ, ਇਹ ਅਲੱਗ-ਅਲੱਗ ਜਗ੍ਹਾ 'ਤੇ। ਇਸ ਤੋਂ ਇਲਾਵਾ ਹੋਰ ਵੀ ਪੈਕੇਜਿੰਗਸ ਕੀਤੀਆਂ ਹੈਗੀਆਂ ਨੇ, ਜਿਹਦੇ ਵਿੱਚ ਕਿ ਯੂਟੈਂਸਿਲਸ ਹੈਗੇ ਨੇ, ਗੱਦੇ ਨੇ, ਤਰਪਾਲਾਂ ਨੇ, ਉਹ ਸਭ ਵੀ ਅਸੀਂ ਇਹਦੇ ਵਿੱਚ ਐਡ ਕਰਕੇ ਉੱਥੇ ਅਸੀਂ ਭੇਜਿਆ ਹੈਗਾ। Thank you.
ਬਹੁਤ ਬਹੁਤ।